ਇਹ ਪੰਜਾਬ ਦਾ ਜਿਹੜਾ ਵੱਡਾ ਮਸਲਾ ਔਰ ਇੱਥੇ ਬੈਠੇ ਤਕਰੀਬਨ ਮੈਨੂੰ ਲੱਗਦਾ ਵੀ ਸਾਰੇ ਐਮਐਲਏ ਦੇ ਹਲਕਿਆਂ ਦੇ ਲੋਕ ਆ ਜਿਹੜੇ ਉਦੋਂ ਪੀੜਤ ਹੋਣਗੇ ਸੋ ਪਿਛਲੇ ਦਿਨੀ ਜਿਹੜਾ ਪਰਲ ਕੰਪਨੀ ਦੇ ਮਾਲਕ ਆ ਜਿਹੜਾ ਨਿਰਮਲ ਸਿੰਘ ਭੰਗੂ ਇਸ ਦੁਨੀਆ ਤੋਂ ਚਲੇ ਗਏ ਪਰਲ ਕੰਪਨੀ ਦੇ ਪੰਜਾਬ ਦੇ 25 ਲੱਖ ਪਰਿਵਾਰਾਂ ਦਾ 8 ਤੋਂ 10 ਹਜ਼ਾਰ ਕਰੋੜ ਰੁਪਈਆ ਜਿਹੜਾ ਇਨਵੈਸਟ ਹੋਇਆ ਵਾ ਉਹਦੇ ਨਾਲ ਨਾਲ ਜੇ ਪੂਰੀ ਭਾਰਤ ਦੀ ਗੱਲ ਕਰੀਏ ਤਾਂ ਉਹਦੇ ਚ 5000 ਔਰ 85 ਲੱਖ ਪਰਿਵਾਰਾਂ ਦਾ ਜਿਹੜਾ 49000 100 ਕਰੋੜ ਰੁਪਏ ਉਹਦੇ ਚ ਇਨਵੈਸਟ ਹੋਇਆ ਬਾ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਅ ਬੜੀ ਬਾਰੀ ਇਸ ਤੇ ਗੱਲ ਕਰੀ ਆ ਕਿ ਲੋਕਾਂ ਨੂੰ ਜਿਹੜਾ ਪੈਸਾ ਵਾਪਸ ਦਿੱਤਾ ਜਾਊਗਾ ਔਰ ਇਸ ਤੇ ਜਿਹੜਾ ਪੈਸਾ ਲੱਗਿਆ ਉਹ ਜ਼ਿਆਦਾਤਰ ਛੋਟੇ ਪਰਿਵਾਰਾਂ ਦਾ ਪੈਸਾ ਲੱਗਿਆ ਹੋਇਆ ਔਰ ਇੰਨੀ ਕ ਸੰਪਤੀ ਜਿਹੜੀ ਪੂਰੇ ਭਾਰਤ ਦੇ ਵਿੱਚ ਪੰਜਾਬ ਦੇ ਨਾਲ-ਨਾਲ ਪਈ ਆ ਕਿ ਜਿੰਨਾ ਉਹਦੇ ਵਿੱਚ ਪੈਸਾ ਲੱਗਿਆ ਉਹ ਸੰਪਤੀ ਦੀ ਕੀਮਤੋਂ ਤੋਂ 10 ਗੁਣਾ ਹੈਗੀ ਆ ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੂਰੇ ਸਦਨ ਦੇ ਧਿਆਨ ਦੇ ਵਿੱਚ ਔਰ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਜਲਦ ਤੋਂ ਜਲਦ ਜਿਹੜਾ ਪਰਲ ਦੇ ਪੀੜਤ ਪਰਿਵਾਰ ਨੇ ਉਹਨਾਂ ਦੀ ਸੰਪਤੀ ਨੂੰ ਵੇਚ ਕੇ ਜ਼ਬਤ ਕਰਕੇ ਉਹ ਪੀੜਤ ਪਰਿਵਾਰਾਂ ਨੂੰ ਜਿਹੜਾ ਪੈਸਾ ਦਿੱਤਾ ਜਾਵੇ ਤਾਕੇ ਜਿਹੜੇ ਬੜੇ ਲੰਮੇ ਸਮੇਂ ਤੋਂ ਲੋਕਾਂ ਨੇ ਆਪਣੀਆਂ ਜੇਬਾਂ ਦੇ ਵਿੱਚੋਂ ਪੈਸਾ ਬਚਾ ਕੇ ਪਰਲ ਕੰਪਨੀ ਦੇ ਵਿੱਚ ਲਾਇਆ ਸੀ ਉਹਨਾਂ ਨੂੰ ਉਹਨਾਂ ਦਿਨਾਂ ਦੇ ਵਿੱਚ ਆਪਣੇ ਪਰਿਵਾਰ ਚਲਾਉਣ ਦੇ ਲਈ ਜਾਂ ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਦੇ ਲਈ ਜਿਹੜਾ ਉਹ ਸਹਾਇਤਾ ਮਿਲ ਸਕੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਮਾਂ ਦਿੱਤਾ ਕਿ ਜਰੂਰ ਇਸ ਚੀਜ਼ ਤੇ ਪੰਜਾਬ ਸਰਕਾਰ ਵਿਚਾਰ ਕਰੇ ਧੰਨਵਾਦ ਬਲਜਿੰਦਰ ਕੌਰ ਜੀ ਪੂਰੇ ਪੰਜਾਬ ਦਾ ਜਿਹੜਾ ਵੱਡਾ ਮਸਲਾ ਔਰ ਇੱਥੇ ਬੈਠੇ ਤਕਰੀਬਨ ਮੈਨੂੰ ਲੱਗਦਾ ਵੀ ਸਾਰੇ ਐਮਐਲਏ ਦੇ ਹਲਕਿਆਂ ਦੇ ਲੋਕਾਂ ਜਿਹੜੇ ਉਹ ਤੋਂ ਪੀੜਤ ਹੋਣਗੇ ਸੋ ਪਿਛਲੇ ਦਿਨੀ ਜਿਹੜਾ ਪਰਲ ਕੰਪਨੀ ਦੇ ਮਾਲਕ ਆ ਜਿਹੜਾ ਨਿਰਮਲ ਸਿੰਘ ਭੰਗੂ ਇਸ ਦੁਨੀਆ ਤੋਂ ਚਲੇ ਗਏ ਪਰਲ ਕੰਪਨੀ ਦੇ ਪੰਜਾਬ ਦੇ 25 ਲੱਖ ਪਰਿਵਾਰਾਂ ਦਾ 8 ਤੋਂ 10 ਹਜ਼ਾਰ ਕਰੋੜ ਰੁਪਈਆ ਜਿਹੜਾ ਇਨਵੈਸਟ ਹੋਇਆ ਵਾ ਉਹਦੇ ਨਾਲ ਨਾਲ ਜੇ ਪੂਰੀ ਭਾਰਤ ਦੀ ਗੱਲ ਕਰੀਏ ਤਾਂ ਉਹਦੇ ਚ 5000 ਔਰ 85 ਲੱਖ ਪਰਿਵਾਰਾਂ ਦਾ ਜਿਹੜਾ 49000 100 ਕਰੋੜ ਰੁਪਈਆ ਉਹਦੇ ਚ ਇਨਵੈਸਟ ਹੋਇਆ ਵਾ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਬੜੀ ਵਾਰੀ ਇਸ ਤੇ ਗੱਲ ਕਰੀ ਆ ਕਿ ਲੋਕਾਂ ਨੂੰ ਜਿਹੜਾ ਪੈਸਾ ਵਾਪਸ ਦਿੱਤਾ ਜਾਊਗਾ ਔਰ ਇਸ ਤੇ ਜਿਹੜਾ ਪੈਸਾ ਲੱਗਿਆ ਉਹ ਜ਼ਿਆਦਾਤਰਾਂ ਛੋਟੇ ਪਰਿਵਾਰਾਂ ਦਾ ਪੈਸਾ ਲੱਗਿਆ ਹੋਇਆ ਔਰ ਇੰਨੀ ਕ ਸੰਪਤੀ ਜਿਹੜੀ ਪੂਰੇ ਭਾਰਤ ਦੇ ਵਿੱਚ ਪੰਜਾਬ ਦੇ ਨਾਲ-ਨਾਲ ਪਈ ਆ ਕਿ ਜਿੰਨਾ ਉਹਦੇ ਵਿੱਚ ਪੈਸਾ ਲੱਗਿਆ ਉਹ ਸੰਪਤੀ ਦੀ ਕੀਮਤੋਂ ਤੋਂ 10 ਗੁਣਾ ਹੈਗੀ ਆ ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੂਰੇ ਸਦਨ ਦੇ ਧਿਆਨ ਦੇ ਵਿੱਚ ਔਰ ਪੰਜਾਬ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ ਚਾਹਣਾ ਕਿ ਜਲਦ ਤੋਂ ਜਲਦ ਜਿਹੜਾ ਪਰਲ ਦੇ ਪੀੜਤ ਪਰਿਵਾਰ ਨੇ ਉਹਨਾਂ ਦੀ ਸੰਪਤੀ ਨੂੰ ਵੇਚ ਕੇ ਜ਼ਬਤ ਕਰਕੇ ਉਹ ਪੀੜਤ ਪਰਿਵਾਰਾਂ ਨੂੰ ਜਿਹੜਾ ਪੈਸਾ ਦਿੱਤਾ ਜਾਵੇ ਤਾਂ ਕਿ ਜਿਹੜੇ ਬੜੇ ਲੰਮੇ ਸਮੇਂ ਤੋਂ ਲੋਕਾਂ ਨੇ ਆਪਣੀਆਂ ਜੇਬਾਂ ਦੇ ਵਿੱਚੋਂ ਪੈਸਾ ਬਚਾ ਕੇ ਪਰਲ ਕੰਪਨੀ ਦੇ ਵਿੱਚ ਲਾਇਆ ਸੀ ਉਹਨਾਂ ਨੂੰ ਉਹਨਾਂ ਦਿਨਾਂ ਦੇ ਵਿੱਚ ਆਪਣੇ ਪਰਿਵਾਰ ਚਲਾਉਣ ਦੇ ਲਈ ਜੇ ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਦੇ ਲਈ ਜਿਹੜਾ ਉਹ ਸਹਾਇਤਾ ਮਿਲ ਸਕੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਮਾਂ ਦਿੱਤਾ ਤੇ ਜਰੂਰ ਇਸ ਚੀਜ਼ ਤੇ ਪੰਜਾਬ ਸਰਕਾਰ ਵਿਚਾਰ ਕਰੇ ਧੰਨਵਾਦ ਬਲਜਿੰਦਰ ਕੌਰ ਜੀ